ਤੇ ਰੁਖ ਕਰਦੇ ਅਗਲੀ ਖਬਰ ਦਾ। ਚੰਡੀਗੜ੍ਹ ਦੇ ਵਿੱਚ ਈਕੋ ਸੈਂਸਿਟਿਵ ਜ਼ੋਨ ਦਾ ਘੇਰਾ ਵਧਾਉਣ ਦਾ ਮਾਮਲਾ ਹੈ। ਨਵਾਂਗਾਓ ਘਰ ਬਚਾਓ ਮੰਚ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ। ਪ੍ਰਦਰਸ਼ਨਕਾਰੀ ਸੀਐਮ ਹਾਊਸ ਦਾ ਘਿਰਾਓ ਕਰਨਗੇ। ਸੁਖਨਾ ਲੇਕ ਦੇ ਈਕੋ ਸੈਂਸਿਟਿਵ ਜ਼ੋਨ ਦਾ ਜਿਹੜਾ ਘੇਰਾ ਹੈ ਸੌ ਮੀਟਰ ਤੋਂ ਵਧਾ ਕੇ ਤਿੰਨ ਕਿਲੋਮੀਟਰ ਕਰਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੋ ਘੇਰਾ ਵਧਾਉਣ ਦੇ ਕਾਰਨ ਦੋ ਲੱਖ ਜਿਹੜੇ ਲੋਕ ਨੇ ਉਹ ਬੇਘਰ ਹੋ ਜਾਣਗੇ, ਇਹ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ। ਸੋ ਚੰਡੀਗੜ੍ਹ ਦੇ ਵਿੱਚ ਸੁਖਨਾ ਦਾ ਜਿਹੜਾ ਈਕੋ ਸੈਂਸਿਟਿਵ ਜ਼ੋਨ ਹੈ ਉਸ ਨੂੰ ਸੌ ਮੀਟਰ ਤੋਂ ਵਧਾ ਕੇ ਤਿੰਨ ਕਿਲੋਮੀਟਰ ਕਰਨ ਦਾ ਜਿਹੜਾ ਵਿਰੋਧ ਹੈ ਉਹ ਨਵਾਂਗਾਓ ਪਿੰਡ ਦੇ ਲੋਕ ਜਿਹੜੇ ਨੇ ਉਹ ਕਰ ਰਹੇ ਨੇ। ਤਾਂ ਉਹਨਾਂ ਨੇ ਸੀਐਮ ਹਾਊਸ ਦੇ ਘਿਰਾਓ ਦਾ ਵੀ ਜਿਹੜਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਈਕੋ ਸੈਂਸਿਟਿਵ ਜ਼ੋਨ ਜਿਹੜਾ ਵਧਾਇਆ ਜਾ ਰਿਹਾ ਹੈ, ਇਸ ਦਾ ਘੇਰਾ ਵਧਾਇਆ ਜਾ ਰਿਹਾ, ਇਸ ਦੇ ਨਾਲ ਕਰੀਬ ਦੋ ਲੱਖ ਲੋਕ ਜਿਹੜੇ ਨੇ ਉਹ ਬੇਘਰ ਹੋ ਜਾਣਗੇ। ਤਾਂ ਇਸੇ ਦਾ ਇਹ ਵਿਰੋਧ ਕਰ ਰਹੇ ਨੇ ਇਹ ਪ੍ਰਦਰਸ਼ਨਕਾਰੀ। ਸੋ ਇਹ ਮੋਹਾਲੀ ਦੇ ਪਿੰਡ ਨਵਾਂ ਗਰਾਉਂ ਦੀਆਂ ਤਸਵੀਰਾਂ ਨੇ, ਜਿੱਥੇ ਸੁਖਨਾ ਲੇਕ ਦਾ ਜਿਹੜਾ ਈਕੋ ਸੈਂਸਿਟਿਵ ਜ਼ੋਨ ਹੈ ਉਸ ਨੂੰ ਉਸ ਦਾ ਘੇਰਾ ਵਧਾਉਣ ਦਾ ਇਹ ਮਾਮਲਾ ਹੈ, ਉਸ ਨੂੰ ਲੈ ਕੇ ਇਹ ਵਿਰੋਧ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਸੌ ਮੀਟਰ ਤੋਂ ਤਿੰਨ ਕਿਲੋਮੀਟਰ ਤੱਕ ਇਹ ਘੇਰਾ ਵਧਾਇਆ ਗਿਆ ਹੈ, ਇਸ ਦੇ ਨਾਲ ਕਰੀਬ ਦੋ ਲੱਖ ਲੋਕ ਜਿਹੜੇ ਨੇ ਉਹ ਬੇਘਰ ਹੋ ਜਾਣਗੇ। ਸੋ ਨਵਾਂਗਾਓ ਬਚਾਓ ਮੰਚ ਦੇ ਵੱਲੋਂ ਇਹ ਜਿਹੜਾ ਹੈ ਇਹ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਸੀਐਮ ਹਾਊਸ ਦਾ ਘਿਰਾਓ ਕਰਨ ਦਾ ਵੀ ਐਲਾਨ ਕੀਤਾ ਹੈ। ਸੋ ਨਵਾਂਗਾਓ ਘਰ ਬਚਾਓ ਪਿੰਡ ਬਚਾਓ ਜਿਹੜਾ ਕਿ ਉਹਨਾਂ ਦਾ ਇਹ ਹੋਕਾ ਹੈ, ਤਾਂ ਇਸ ਦੇ ਵੱਲੋਂ ਜਿਹੜਾ ਇਹ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਨਵਾਂਗਾਓ ਘਰ ਬਚਾਓ ਮੰਚ ਜਿਹੜਾ ਹੈ ਇਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਨੇ ਜਿਹੜਾ ਸੁਖਨਾ ਦੇ ਈਕੋ ਸੈਂਸਿਟਿਵ ਜ਼ੋਨ ਦਾ ਘੇਰਾ ਵਧਾਉਣ ਦਾ ਜਿਹੜਾ ਫੈਸਲਾ ਹੈ ਪ੍ਰਸ਼ਾਸਨ ਦਾ, ਉਸ ਦੇ ਖਿਲਾਫ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਸੌ ਮੀਟਰ ਤੋਂ ਵਧਾ ਕੇ ਤਿੰਨ ਕਿਲੋਮੀਟਰ ਜਿਹੜਾ ਇਹ ਈਕੋ ਸੈਂਸਿਟਿਵ ਜ਼ੋਨ ਕੀਤੇ ਜਾਣ ਦਾ ਫੈਸਲਾ ਲਿਆ ਗਿਆ, ਤਾਂ ਇਸ ਦਾ ਜਿਹੜਾ ਵਿਰੋਧ ਹੈ ਉਹ ਕਰ ਰਹੇ ਨੇ ਇਹ ਲੋਕ। ਸੋ ਇਸ ਮੌਕੇ ਬੀਜੇਪੀ ਦੇ ਨੇਤਾ ਵੀ ਉੱਥੇ ਉਹਨਾਂ ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਈਕੋ ਸੈਂਸਿਟਿਵ ਜ਼ੋਨ ਜਿਹੜਾ ਹੈ ਉਹ ਸੁਖਨਾ ਦਾ, ਜਿਸ ਦਾ ਘੇਰਾ ਵਧਾਉਣ ਦਾ ਇਹ ਮਾਮਲਾ ਹੈ। ਤੁਸੀਂ ਇਸ ਮੌਕੇ ਤੇ ਬੀਜੇਪੀ ਨੇਤਾ ਵਨੀਤ ਜੋਸ਼ੀ ਨੇ ਕੀ ਕਿਹਾ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਸੁਣਦੇ ਹਾਂ।
ਹੁਣ ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ ਈਕੋ ਸੈਂਸਿਟਿਵ ਜ਼ੋਨ ਜਿਹੜਾ ਹੈਗਾ, ਉਹਨੂੰ ਪੰਜਾਬ ਸਰਕਾਰ ਹੈ ਉਹਦਾ ਦਾਇਰਾ ਸੌ ਮੀਟਰ ਤੋਂ ਵਧਾ ਕੇ ਜਿਹੜਾ ਹੈਗਾ ਤਿੰਨ ਕਿਲੋਮੀਟਰ ਕਰਨ ਕਰਨ ਦੀ ਪ੍ਰਪੋਜ਼ਲ ਰੱਖੀ ਹੈ, ਜਿਹੜੀ ਕੈਬਨਿਟ ਪੰਜਾਬ ਸਰਕਾਰ ਦੀ ਕੈਬਨਿਟ ਹੈ ਉਹਦੀ ਅਪਰੂਵਲ ਲਈ ਆਈ ਹੋਈ ਹੈ। ਪੰਜਾਬ ਦੇ ਅੰਦਰ ਤੇਰਾਂ ਹੋਰ ਵਾਈਲਡ ਲਾਈਫ ਸੈਂਚੁਰੀਆਂ ਨੇ, ਜੇ ਉਹਨਾਂ ਦਾ ਦਾਇਰਾ ਸੌ ਹੈ ਤੇ ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ ਦਾਇਰਾ ਜਿਹੜਾ ਹੈਗਾ ਉਹ ਤੁਸੀਂ ਵਧਾ ਕੇ ਜਿਹੜਾ ਹੈਗਾ ਤਿੰਨ ਕਿਲੋਮੀਟਰ ਕਿਉਂ ਕਰ ਰਹੇ ਹੋ? ਉਹ ਵਾਈਲਡ ਲਾਈਫ ਇੰਸਟੀਚਿਊਟ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਹੈ, ਉਹ ਜਿਹਦੀ ਰਿਪੋਰਟ ਨੂੰ, ਜਿਹਦੀ ਸਟੱਡੀ ਨੂੰ ਮਾਨਤਾ ਦਿੰਦੀ ਹੈ ਭਾਰਤ ਸਰਕਾਰ, ਸੁਪਰੀਮ ਕੋਰਟ ਆਫ ਇੰਡੀਆ, ਜਦ ਉਹ ਕਹਿੰਦਾ ਹੈ ਕਿ ਤੇ ਇਕੋ ਸੈਂਸਿਟਿਵ ਜ਼ੋਨ ਦਾ ਦਾਇਰਾ ਸੌ ਮੀਟਰ ਹੋਣਾ ਚਾਹੀਦਾ ਹੈ, ਤੇ ਇਹਦਾ ਦਾਇਰਾ ਵਧਾ ਕੇ ਤੁਸੀਂ ਜਿਹੜਾ ਹੈਗਾ ਕਿਉਂ ਤਿੰਨ ਕਿਲੋਮੀਟਰ ਕਰ ਰਹੇ ਹੋ? ਈਕੋ ਸੈਂਸਿਟਿਵ ਜ਼ੋਨ ਦੀ ਕੁਝ ਸ਼ਰਤਾਂ ਹੁੰਦੀਆਂ, ਜਿਸ 'ਚ ਜਾਂ ਕੁਝ ਜਗ੍ਹਾ ਮਕਾਨ ਨਹੀਂ ਬਣਾਉਣੇ ਹੁੰਦੇ, ਕੁਝ ਜਗ੍ਹਾ ਜਿਹੜਾ ਹੈਗਾ ਇੱਕ ਮੰਜ਼ਲਾ ਹੁੰਦੇ ਨੇ, ਤੇ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਮਕਾਨ ਤਾਂ ਉਡਾ ਦਿੱਤੇ ਜਾਣਗੇ ਕਿਉਂਕਿ ਇੱਥੇ ਮਕਾਨ ਨਹੀਂ ਚਾਹੀਦਾ। ਅਗਰ ਮਾਨ ਸਾਹਿਬ ਨੇ ਇਹਨੂੰ ਪ੍ਰਵਾਨਗੀ ਦੇ ਦਿੱਤੀ, ਸਮਝੋ ਇਸ ਇਲਾਕੇ 'ਚ ਬਰਬਾਦੀ ਹੈ। ਮੇਰੀ ਆਪ ਜੀ ਨੂੰ ਬੇਨਤੀ ਹੈ, ਜੇ ਸਾਨੂੰ ਬਹੁਤ ਵੱਡਾ ਰਾਹਤ ਦੇਣੀ ਹੈ ਤਾਂ ਉਹਨੂੰ ਰਿਜੈਕਟ ਕਰ ਦਿਓ।